ਬਾਪ ਆਪਣੀ ਧੀ ਨੂੰ ਮਿਲ ਰਿਹਾ ਜਨਮ ਲੈਣ ਤੋਂ ਬਾਅਦ ਦੇਖਿਆ ਨਹੀਂ ਸੀ ਆਪ ਵਿੱਚ ਇੱਕ ਦੂਜੇ ਨੂੰ ਨਾ ਧੀ ਨੂੰ ਬਾਪ ਨੇ ਦੇਖਿਆ ਸੀ ਵੀ ਮੇਰੀ ਧੀ ਨੇ ਜਨਮ ਲਿਆ ਧੀ ਨੇ ਜਦੋਂ ਦਾ ਜਨਮ ਲਿਆ ਉਹਨੇ ਆਪਣਾ ਬਾਪ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਵੀ ਹੈਗਾ ਕਿਤੇ ਹੋਰ ਕਿ ਭਗਤ ਬੰਦਾ ਭਾਈ ਉਦੀ ਭੈਣ ਨੇ ਉਹਦਾ ਘਰ ਵੀ ਵੇਚ ਕੇ ਖਾ ਲਿਆ ਮਾਪਿਓ ਮਰ ਗਏ ਵਾਈਫ ਛੱਡ ਕੇ ਚਲੇ ਗਏ ਸੀ ਕਿ ਅੱਜ ਬੱਬੂ ਬਾਈ ਜਾਣ ਨੂੰ ਤਿਆਰ ਆ ਬੱਬੂ ਬਾਈ ਕਹਿੰਦਾ ਅੱਪੂ ਬਾਈ ਜਾਣਾ ਚਾਹੁੰਗੇ ਕਿਉਂ ਉਹ ਤੋਂ ਧੀ ਕੋਲੇ ਰਹਿ ਜਾ ਕੇ ਆ ਦੇਖੋ ਆ ਦੇ ਮੁੰਡਾ ਹੀ ਆ ਇਹ ਪੁਰਾਣਾ ਨਹੀਂ ਗਾ ਪੱਤਾ ਤਰਾ ਹਰ ਵੀਰ ਵਾਲ ਜਾਣਾ ਹੀ ਜਾਣਾ ਬੱਬੂ ਇਹ ਹਜੇ ਤਾਂ ਰੰਗ ਜਦੋਂ ਦਾ ਵਿਆਹ ਹੋਇਆ ਹਾਂ ਕਿਹੜੇ ਸਾਲ ਚ ਵਿਆਹ ਹੋਇਆ ਮੇਰਾ 2013 ਚ ਹੋਇਆ ਪਰ ਮੇਰੇ ਮੇਰੇ ਅਰੀਸ ਤੋਂ ਪਹਿਲਾਂ ਦੇ ਜਾਣਦੇ ਹਾਂ ਹਸਣੇ ਇਨਨ ਤੋਂ ਪੰਦਰਾਂ ਸਾਲ ਤੋਂ ਕੀਤਾ ਤੋ ਤੇ ਜੇ ਦੇਖਦੇ ਹਾਂ ਤੇ ਉਹ ਇੱਥੇ ਕੋਈ ਇਹਨਾਂ ਨੇ ਵੀ ਦੇਖਿਆ ਹਾਂ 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 ਲੰਗਰ ਖਾਲ ਦੇ ਵਿੱਚ ਵੀ ਵਿੱਚ ਵੀਰਵਾਰ ਮੱਥਾ ਟੇਕਣ ਜਾਂਦੀ ਸੀ ਭੈਣ ਬਾਬੇ ਫਰੀਦ ਜੀ ਦੇ ਤੇ ਹਰ ਵੀਰਵਾਰ ਆਪਣੇ ਬਾਪ ਨੂੰ ਉੱਥੇ ਬੈਠਿਆਂ ਦੇਖਦੀ ਸੀ ਉੱਥੇ ਲੰਗਰ ਦੇ ਵਿੱਚ ਤੇ ਉਹ ਆਪਣੇ ਬਾਪ ਨੂੰ ਦੇਖਦੀ ਸੀ ਉਹਨੂੰ ਕੀ ਪਤਾ ਸੀ ਮੇਰਾ ਬਾਪ ਆਏ ਉਹਨੂੰ ਕੀ ਪਤਾ ਸੀ ਵੀ ਇੱਕ ਦਿਨ ਇਹ ਮੈਨੂੰ ਪਤਾ ਲੱਗੂ ਕਿ ਮੇਰਾ ਪਿਓ ਬੈਠਾ ਸੀ ਉੱਥੇ ਈ ਸਾਲਾਂ ਬਾਅਦ ਇੱਕ ਧੀ ਆਪਣੇ ਬਾਪ ਨੂੰ ਇੱਕ ਬਾਪ ਆਪਣੇ ਧੀ ਨੂੰ ਮਿਲ ਰਿਹਾ ਜਨਮ ਲੈਣ ਤੋਂ ਬਾਅਦ ਦੇਖਿਆ ਨਹੀਂ ਸੀ ਆਪਸ ਵਿੱਚ ਇੱਕ ਦੂਜੇ ਨੂੰ ਨਾ ਧੀ ਨੂੰ ਬਾਪ ਨੇ ਦੇਖਿਆ ਸੀ ਵੀ ਮੇਰੀ ਧੀ ਨੇ ਜਨਮ ਲਿਆ ਧੀ ਨੇ ਜਦੋਂ ਦਾ ਜਨਮ ਲਿਆ ਉਹਨੇ ਆਪਣਾ ਬਾਪ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਵੀ ਹੈਗਾ ਕਿਤੇ ਹੋਰ ਇਹ ਪੱਪੂ ਭਾਈ ਸਾਡੀਆਂ ਗੱਲਾਂ ਸੁਣ ਕੇ ਸ਼ਾਇਦ ਤੁਹਾਨੂੰ ਸਮਝ ਨਾ ਆਈ ਹੋਵੇ ਫਰੀਦਕੋਟ ਸ਼ਹਿਰ ਤੋਂ ਲੈ ਕੇ ਆਏ ਸੀ ਅਸੀਂ ਇਹਨੂੰ ਵੀਰੇ ਨੂੰ ਤੇ ਵੀਰ ਦੀ ਹਾਲਤ ਇੰਨੀ ਮਾੜੀ ਸੀ 2018 ਦੀ ਇਹ ਗੱਲ ਆ ਬਾਈ ਸੜਕਾਂ ਤੇ ਰਹਿ ਰਿਆ ਸੀ 22 ਸਾਲਾਂ ਤੋਂ ਮੰਮੀ ਵੀ ਟੀਚਰ ਸੀ ਇਹਦੇ ਡੈਡੀ ਵੀ ਟੀਚਰ ਸੀ ਦੋਨਾਂ ਦੇ ਕੋਲੇ ਘਰ-ਬਾਰ ਕੋਠੀ ਸਭ ਕੁਝ ਸੀ ਇੱਕੋ ਹੀ ਪੁੱਤ ਸੀ ਤੇ ਦੋ ਭੈਣਾਂ ਦੀਆਂ ਦੋ ਭੈਣਾਂ ਤਿੰਨ ਭੈਣਾਂ ਸ੍ਰਿੰਦਰਪੁਰ ਪੈਂਦਾ ਮੰਕੀਰ ਇਸ਼ਟਾਲਿਆ ਆਪਣੇ ਜਾਣ ਪਛਾਣ ਦੇ ਵਿੱਚੋਂ ਹੀ ਅੱਗੋਂ ਜਦੋਂ ਵਿਆਹ ਹੋਇਆ ਇਹ ਵੀਰ ਉਦੋਂ ਹੀ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ ਮੰਮੀ ਪਾਪਾ ਦਵਾਈ ਦਪਾਉਂਦੇ ਸੀ ਇਹਨੂੰ ਪਰ ਉਹਨਾਂ ਨੇ ਅੱਗੋਂ ਕੁੜੀ ਦੇ ਪਰਿਵਾਰ ਨੂੰ ਨਹੀਂ ਦੱਸਿਆ ਕਿ ਸਾਡੇ ਮੁੰਡੇ ਦੀ ਕੋਈ ਮੈਡੀਸਿਨ ਚੱਲਦੀ ਆ ਵਿਆਹ ਹੋ ਗਿਆ ਵਿਆਹ ਤੋਂ ਥੋੜੇ ਟਾਈਮ ਬਾਅਦ ਭੈਣ ਨੂੰ ਵੀ ਪਤਾ ਲੱਗਿਆ ਵੀ ਮੇਰੇ ਘਰ ਵਾਲੇ ਦੀ ਕੋਈ ਦਵਾਈ ਚੱਲਦੀ ਆ ਮੈਂਟਲੀ ਪ੍ਰੋਬਲਮ ਚ ਪਰ ਫਿਰ ਵੀ ਉਹਨੇ ਸਬਰ ਕੀਤਾ ਬੱਚੀ ਹੋਣ ਵਾਲੀ ਸੀਗੀ ਬੱਚੀ ਦਾ ਜਨਮ ਹੋਇਆ ਬੱਚੀ ਦੇ ਜਨਮ ਤੋਂ ਬਾਅਦ ਪਰਿਵਾਰ ਨੇ ਜਾ ਕੇ ਮੰਨੋ ਉਸ ਸਮੇਂ ਉਹ ਜਿਹੜੇ ਕਾਰਜ ਕਰਨੇ ਸੀਗੇ ਬੱਚੀ ਦੇ ਵਾਸਤੇ ਮਤਲਬ ਕਪੜੇ ਲੀੜੇ ਪੰਜੀਰੀ ਬਣਾ ਕੇ ਲੈ ਕੇ ਜਾਂਦਾ ਜਾਂ ਕੁਝ ਹੋਰ ਸਾਰਾ ਕੁਝ ਕਰਨ ਦੀ ਬਜਾਏ ਥੋੜਾ ਸਮਾਨ ਘਿਓ ਦਾ ਤੇ ਉਹ ਦੇ ਆਏ ਵੀ ਤੁਸੀਂ ਆਪ ਹੀ ਪੰਜੀਰੀ ਬਣਾ ਲਿਓ ਚਾਰ ਕਪੜੇ ਲੈ ਕੇ ਬਾਕੀ ਕੋਈ ਸ਼ਗਨ ਨਹੀਂ ਕੁਝ ਨਹੀਂ ਗੁੱਸੇ ਕਿੰਨੇ ਵੀ ਹੋਣਗੇ ਹਨਾ ਮਨਾਂ ਦੇ ਵਿੱਚ ਉਸ ਟਾਈਮ ਪਰ ਧੀ ਨੇ ਇਹ ਜਿਹਾ ਕਿਹੜਾ ਕਸੂਰ ਕੀਤਾ ਸੀ ਵੀ ਧੀ ਨੂੰ ਆਪਾਂ ਇਗਨੋਰ ਕਰਤਾ ਫਿਰ ਉਹ ਸਮੱਸਿਆਵਾਂ ਵੱਧਦੀਆਂ ਵੱਧਦੀਆਂ ਪਰਿਵਾਰ 'ਚ ਮੁੜ ਕੇ ਡਿਵੋਰਸ ਹੋ ਗਿਆ ਤੇ ਸਵਾ ਸਾਲ ਦੀ ਸੀ ਮਨਪ੍ਰੀਤ ਜਦੋਂ ਉਹਦੀ ਮੰਮੀ ਦਾ ਦੁਬਾਰਾ ਵਿਆਹ ਹੋ ਗਿਆ ਮੰਦਰ ਦੇ ਵਿਆਹ ਤੋਂ ਬਾਅਦ ਬੱਚੀ ਉਧਰ ਦੂਸਰੇ ਪਰਿਵਾਰ ਦੇ ਵਿੱਚ ਚਲੀ ਗਈ ਨਾਲ ਹੀ ਜਦੋਂ ਹੋਸ਼ ਸੰਭਾਲੀ ਇੱਕ ਬਾਪ ਵੀ ਸੀਗਾ ਤੇ ਨਾਲ ਭਰਾ ਦਾ ਵੀ ਜਨਮ ਹੋ ਚੁੱਕਿਆ ਸੀ ਜੱਤ ਨਿੱਕਾ ਜਿਹਾ ਭਰਾ ਸੀ ਇੱਕ ਇਹਦੇ ਤੇ ਇਹਦਾ 30 ਸਾਲਾਂ ਦੇ ਜੀਵਨ ਚ ਇਹਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਮੇਰੇ ਪਾਪਾ ਮੇਰੇ ਲਈ ਸਟੈਪ ਫਾਦਰ ਨੇ ਜਾਂ ਉਹਨਾਂ ਨੇ ਕਦੇ ਉਹਨਾਂ ਨੇ ਵੀ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ ਮਨਪ੍ਰੀਤ ਨੂੰ ਕਦੇ ਸਾਥ ਨਹੀਂ ਹੁੰਨ ਦਿੱਤਾ ਪੜ੍ਹਾਈ ਲਿਖਾਈ ਕਰਾਈ ਪੜ੍ਹ ਲਿਖ ਕੇ ਮਨਪ੍ਰੀਤ ਨੇ ਫਿਰ ਅੱਗੋ ਮੈਰਿਜ ਹੋ ਗਈ ਮੈਰਿਜ ਹੋ ਕੇ ਅੱਗੋ ਦੋ ਬੱਚੇ ਵੀ ਹੋ ਗਏ ਨੇ ਭਾਈ ਪਪੂ ਦੇ ਦੋ ਦੋਤੇ ਖੜੇ ਨੇ ਕੋਲ ਤੇ ਸਾਡੀ ਜਿਹੜੀ ਬਬਾਈ ਨੇ ਡਿਊਟੀ ਲਈ ਸੀ ਜਦੋਂ ਅਸੀਂ 18 ਚ ਲੈ ਕੇ ਆਏ ਸੀ ਪਪੂ ਬਾਈ ਨੂੰ ਉਦੋਂ ਵੀ ਅਸੀਂ ਵੀਡੀਓ ਚ ਬੇਨਤੀ ਕੀਤੀ ਸੀ ਵੀ ਜਿਹੜੇ ਪਪੂ ਦੇ ਵਾਈਫ ਸਾਡੀ ਵੀਡੀਓ ਦੇਖਦੇ ਆ ਕਿਤੇ ਸਾਨੂੰ ਬੰਦੇ ਉਹਨੇ ਦੱਸਿਆ ਸੀ ਮਨਦੀਪ ਬਾਈ ਨੇ ਇਹਦਾ ਪਪੂ ਬਾਈ ਨੇ ਦਾ ਰਿਸ਼ਤੇਦਾਰ ਵੀ ਸਾਨੂੰ ਜਿਹਨੇ ਦੱਸਿਆ ਸੀ ਇਹਦੇ ਬਾਰੇ ਵੀ ਇੱਕ ਭਗਤ ਬੰਦਾ ਬਾਈ ਉਹਦੀ ਭੈਣ ਨੇ ਉਹਦਾ ਘਰ ਵੀ ਵੇਚ ਕੇ ਖਾ ਲਿਆ ਮਾਪਿਓ ਮਰ ਗਏ ਵਾਈਫ ਛੱਡ ਕੇ ਚਲੇ ਗਏ ਸੀ ਵੀ ਹੁਣ ਉਹ ਸੜਕਾਂ ਤੇ ਰਹਿੰਦਾ ਵਿਚਾਰਾ ਵੀ ਉਹਦੀ ਜ਼ਮੀਨ ਤਾਂ ਘਰ ਤਾਂ ਵੇਚ ਹੀ ਦਿੱਤਾ ਜਿਹੜਾ ਉਹਦਾ ਪੈਸਾ 20-22 ਲੱਖ ਰੁਪਈਆ ਉਹ ਉਹਦੀਆਂ ਭੈਣਾ ਤੇ ਉਹਦੇ ਕੁਝ ਰਿਸ਼ਤੇਦਾਰ ਰਲ ਕੇ ਇੱਕ ਕਮੇਟੀ ਬਣਾਈ ਹੋਈ ਆ ਉਹਨਾਂ ਨੇ ਉਹ ਪੈਸੇ ਨੂੰ ਅਪਡੇਟ ਕਰਦੇ ਨੇ ਬੈਂਕ 'ਚ ਜਮ੍ਹਾਂਵਾ ਉਹਨੂੰ ਮਤਲਬ ਐਫ ਡੀਆਂ ਕਰਾਈਆਂ ਹੋਈਆਂ ਔਰ ਦੇਖ ਰੇਖ ਕਰਦੇ ਨੇ ਪੈਸਿਆਂ ਦੀ ਪਰ ਪੱਪੂ ਦੇ ਦੇਖ ਰੇ ਕੋਈ ਨਹੀਂ ਕਰਦਾ ਇਹ ਬਾਬਾ ਫਰੀਦ ਜੀ ਦੇ ਜਗ੍ਹਾ ਦੇ ਬਾਹਰ ਬੈਠਾ ਰਹਿੰਦਾ ਉੱਥੋਂ ਹੀ ਪ੍ਰਸ਼ਾਦਾ ਛਕ ਲੈਂਦਾ ਤੇ ਸ਼ਹਿਰ ਚ ਗੇੜੇ ਦੇ ਜਾਂਦਾ ਏਡੀਆਂ ਚਟਾਂ ਬਣੀਆਂ ਸਿਰ 'ਚ ਬਾਹਾਂ ਤੇ ਲੱਤਾਂ ਤੇ ਨਲੀਰਾ ਬੰਦੀਆਂ ਹੋਈਆਂ ਕਈ ਸਾਲਾਂ ਤੋਂ ਇਹਦੇ ਜਿਵੇਂ ਕੋੜ ਹੋ ਗਿਆ ਹੁੰਦਾ ਇੰਦਾ ਹੀ ਸਾਰੀ ਸਕਿਨ ਗਲ ਗਈ ਸੀ ਆ ਲੱਕ ਤੋਂ ਵੀ ਲੱਤਾਂ ਤੋਂ ਵੀ ਬਾਹਾਂ ਤੋਂ ਜਦੋਂ ਉੱਥੋਂ ਲੈ ਕੇ ਆਏ ਸੀ ਉਦੋਂ ਹੀ ਅਸੀਂ ਇਹ ਬੇਨਤੀ ਕਰੀ ਸੀ ਵੀ ਜੇ ਇਹਦੀ ਬੇਟੀ ਅੱਜ ਵੱਡੀ ਹੋ ਗਈ ਹੋਗੀ ਵੀ ਜੇ ਸਾਡੀ ਬਾਤ ਸੁਣਦੀ ਆ ਤਾਂ ਸਾਡੇ ਨਾਲ ਸੰਪਰਕ ਕਰੇ ਜਰੂਰ ਪਰ ਸਮਾਂ ਬੀਤ ਗਿਆ 2018 ਫਿਰ 19 ਫਿਰ 20 21 22 ਅੱਜ 23 ਦੇ ਵਿੱਚ ਖੜੇ ਆ ਆਪਾਂ ਮਤਲਬ 5 6 ਸਾਲ ਹੋ ਗਏ ਇਸ ਸਮੇਂ ਨੂੰ 5 6 ਸਾਲਾਂ ਦੇ ਵਿੱਚ ਹੌਲੀ ਹੌਲੀ ਸਟੈਪ ਬਾਈ ਸਟੈਪ ਸਾਡੀ ਅੱਗੇ ਵਧਦੇ ਗਏ ਜਦੋਂ ਵੀ ਕੋਈ ਇੱਥੇ ਮੈਂਬਰ ਆਉਣਾ ਸਾਡੇ ਉਸ ਏਰੀਏ ਦਾ ਮੈਂ ਉਹਨਾਂ ਨਾਲ ਗੱਲ ਕਰਨੀ ਵੀ ਸਾਡੇ ਵੀ ਇਦਾਂ ਕਰਕੇ ਬੱਪੂ ਭਾਈ ਜਦੋਂ ਵੀ ਕੋਈ ਮੈਂਬਰ ਆਉਂਦਾ ਉਹ ਇਲਾਕੇ ਦਾ ਬੰਦਾ ਹੁੰਦਾ ਹਰੇਕ ਨਾਲ ਮੈਂ ਹਰੇਕ ਮੈਂਬਰ ਦੀ ਜਾਣ ਪਛਾਣ ਕਰਾਉਂਦਾ ਰਹਿਣਾ ਤਾਂ ਇੱਕ ਦੋ ਵਾਰ ਇਦਾਂ ਦੇ ਬੰਦੇ ਆਏ ਜਿਹੜੇ ਇਹਨਾਂ ਦੇ ਇਲਾਕੇ ਤੋਂ ਸੀ ਮੈਂ ਉਹਨਾਂ ਨਾਲ ਗੱਲ ਕਰੀ ਵੀ ਬੱਪੂ ਭਾਈ ਨੂੰ ਮਿਲੋ ਯਾਰ ਇਹਦੇ ਸਹੁਰੇ ਉਧਰ ਸਿਵੀਆਂ ਪਿੰਡ ਨਾਲੋਂ ਸਾਨੂੰ ਪਤਾ ਲੱਗ ਗਿਆ ਸੀਗਾ ਸਿਵੀਆਂ ਤੋਂ ਕੋਈ ਬੰਦੇ ਆਏ ਉਹਨਾਂ ਨੇ ਸਾਨੂੰ ਵੈਰੀਫਾਈ ਕਰਕੇ ਦੱਸਿਆ ਵੀ ਉਹਦੀ ਵਾਈਫ ਹੈਗੇ ਆ ਵੀ ਉਹਦੀ ਅੱਗੇ ਮੈਰਿਜ ਹੋਈ ਹੋਈ ਆ ਵੀ ਉਹਦੇ ਬੱਚੇ ਆ ਫਿਰ ਅਸੀਂ ਵੀਡੀਓ 'ਚ ਬੋਲਿਆ ਇੱਕ ਦਿਨ ਬੀਬੀ ਪੱਪੂ ਬਾਈ ਦੇ ਜਿਹੜੇ ਵਾਈਫ ਸਾਡੀ ਬਾਤ ਸੁਣਦੇ ਆ ਵੀਡੀਓ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਨ ਅਸੀਂ ਚਾਹੁੰਦੇ ਆ ਪੱਪੂ ਬਾਈ ਦੀ ਜਿਹੜੇ ਬੇਟੀ ਆ ਉਹਨੂੰ ਮਿਲਾਈਏ ਅਸੀਂ ਤਾਂ ਉਹ ਮਹਾਰਾਜ ਨੇ ਕਿਰਪਾ કરી ਸੋਸ਼ਲ ਮੀਡੀਆ ਤੇ ਪਾਈ ਹੋਈ ਵੀਡੀਓ ਭੈਣ ਨੇ ਖੁਦ ਦੇਖੀ ਪੱਪੂ ਬਾਈ ਦੀ ਵਾਈਫ ਜਿਹੜੀ ਕਿ ਅੱਗੋਂ ਹੁਣ ਕਿਸੇ ਹੋਰ ਦੇ ਵਾਈਫ ਹੋ ਚੁੱਕੇ ਨੇ ਅੱਗੋਂ ਉਹਨਾਂ ਦੇ ਬੱਚੇ ਵੀ ਨਹੀਂ ਹਨ ਤਾਂ ਫਿਰ ਵੀ ਦੇਖੋ ਉਸ ਚੀਜ਼ ਦੀ ਭੈਣ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆ ਆਪਣੇ ਪਤੀ ਤੋਂ ਇਜਾਜ਼ਤ ਲੈ ਕੇ ਹਨ ਹਸਬੰਡ ਤੋਂ ਤੁਸੀਂ ਇਜਾਜ਼ਤ ਲੈ ਕੇ ਫਿਰ ਇਹਨਾਂ ਨੇ ਸਾਨੂੰ ਫੋਨ ਕੀਤਾ ਇਹਨਾਂ ਨੇ ਦੱਸਿਆ ਵੀ ਮੈਂ ਭੈਣ ਨੇ ਵੀ ਮੈਂ ਪੱਪੂ ਦੇ ਘਰੋਂ ਬੋਲਦੀ ਆ ਵਾਈਫ ਬੋਲਦੀ ਪੱਪੂ ਦੇ ਤਾਂ ਫਿਰ ਅਸੀਂ ਫੋਨ ਤੇ ਗੱਲ ਕਰਾਈ ਪੱਪੂ ਨੂੰ ਫੋਨ ਤੇ ਤਾਂ ਗੱਲ ਹੋਣੀ ਸੀ ਰਹੀ ਕਿਉਂਕਿ ਇਹ ਤਾਂ ਪਛਾਣਦਾ ਹੀ ਨਹੀਂ ਸੀਗਾ ਠੀਕ ਨਾ ਹੁਣ ਕਰਕੇ ਫਿਰ ਅਸੀਂ ਭੈਣ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਆ ਕੇ ਜਾਓ ਸਾਡੇ ਕੋਲੇ ਫਿਰ ਇਹ ਆ ਕੇ ਗਏ ਆਪਣੇ ਬੇਟੇ ਨੂੰ ਲੈ ਕੇ ਆਏ ਮਿਲ ਕੇ ਗਏ ਮੰਨ ਲਓ ਇਹਨਾਂ ਨੂੰ ਜਦੋਂ ਮਿਲਾਇਆ ਪਪੂ ਤਾਂ ਪਛਾਣ ਵੀ ਨਹੀਂ ਸੀ ਪਾਰਿਆ ਪ੍ਰੋਪਰ ਵੀ ਮੇਰੇ ਵਾਈਫ ਨੇ ਜਾ ਕੇ ਮੈਂ ਹਨਾ ਕਿਉਂਕਿ ਬਹੁਤ ਸਾਲ ਹੋ ਗਏ ਸੀ ਇਹਦੀ ਵਿਚਾਰੇ ਦੀ ਹਾਲਤ ਬਹੁਤ ਮਾੜੀ ਰਹੀ ਵਿੱਚ ਤਾਂ ਫਿਰ ਸ਼ੁਕਰੀਆ ਭੈਣ ਜੀ ਦਾ ਵੀ ਅੱਜ ਮੈਨੂੰ ਤੀਜੀ ਵਾਰ ਆਏ ਤੁਸੀਂ ਹਾਂਜੀ ਤੀਜੀ ਵਾਰ ਹੀ ਆਏ ਨੇ ਅੱਜ ਦੂਸਰੀ ਵਾਰੀ ਫਿਰ ਜਦੋਂ ਆਏ ਫਿਰ ਬੇਟੇ ਨੂੰ ਆਪਣੇ ਨੂੰ ਤੇ ਲੈ ਕੇ ਆਏ ਤੁਸੀਂ ਨਾਲ ਬਹੂ ਨੂੰ ਨਾਲ ਲੈ ਕੇ ਆਏ ਹਨਾ ਹਾਲਾਂਕਿ ਬੇਟਾ ਇਹਨਾਂ ਦਾ ਨਹੀਂ ਹੈਗਾ ਅਸੀਂ ਬੇਟਾ ਭੈਣ ਜੀ ਦਾ ਹੀ ਆ ਤੇ ਪਰ ਬੇਟੀ ਸੀ ਜਿਹੜੀ ਉਹ ਪੱਪੂ ਵੀਰੇ ਦੀ ਆ ਤਾਂ ਫਿਰ ਅਸੀਂ ਭੈਣ ਨੂੰ ਬੇਨਤੀ ਕੀਤੀ ਵੀ ਭੈਣੇ ਕੋਸ਼ਿਸ਼ ਕਰੀ ਵੀ ਜੇ ਤੂੰ ਆਪਣੀ ਕਿਤੇ ਬੇਟੀ ਨੂੰ ਵੀ ਲਿਆਵੇਂ ਤੇ ਬੇਟੀ ਨੂੰ ਜਿਹਨੂੰ ਜ਼ਿੰਦਗੀ ਭਰ ਦੱਸਿਆ ਨਹੀਂ ਸੀ ਪਤਾ ਹੀ ਨਹੀਂ ਸੀਗਾ ਤਾਂ ਫਿਰ ਭੈਣ ਨੇ ਐਤਵ ਦਿਸਹਰੇ ਤੇ ਆਈ ਆਪਣੀ ਬੇਟੀ ਨੂੰ ਜਦੋਂ ਪੋਤੇ ਦੇ ਕੰਗਾ ਲਾਉਣਾ ਸੀਗਾ ਸਿਰ 'ਚ ਤਾਂ ਉਦੋਂ ਆਪਣੀ ਧੀ ਨਾਲ ਗੱਲ ਕੀਤੀ ਵੀ ਪੁੱਤ ਆਪਣੀ ਜ਼ਿੰਦਗੀ 'ਚ ਆਹ ਕੁਝ ਹੋਇਆ ਹੋਇਆ ਵੀ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਰਿਜ ਹੋਈ ਸੀ ਮੇਰੀ ਉੱਥੋਂ ਬੇਟੀ ਸੀਗੀ ਤਾਂ ਮਨਪ੍ਰੀਤ ਦੇ ਮਨ ਤੇ ਕੀ ਆਇਆ ਉਹ ਮਨਪ੍ਰੀਤ ਦੇ ਦਿਲ ਤੇ ਕੀ ਬੀਤੀ ਉਹ ਤੇ ਇਹ ਅਹਿਸਾਸ ਨਹੀਂ ਕਰ ਸਕਦੇ ਆਪਾਂ ਕਿਉਂਕਿ ਇਹ ਜਜ਼ਬਾਤ ਆ ਜਿਹੜੇ ਨਾ ਇਹ ਪੜੇ ਤੇ ਸੁਣੇ ਨਹੀਂ ਜਾ ਸਕਦੇ ਦੇਖੇ ਤੇ ਸੁਣਾਈ ਨਹੀਂ ਜਾ ਸਕਦੇ ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸੁਣਾਉਣ ਦੀ ਵੀ ਇਨਾਂ ਦੇ ਜਜ਼ਬਾਤਾਂ ਦੀ ਇਹ ਬਾਤ ਪਾ ਰਹੇ ਨੇ ਜਿਹੜੀ ਤੁਹਾਨੂੰ ਵਿੱਚ ਖੜ ਕੇ ਸਮਝ ਸਕਦੇ ਆਪਾਂ ਬਾਹਰੋਂ ਖੜ ਕੇ ਨਹੀਂ ਦੇਖ ਪਾ ਰਹੇ ਐ ਚੀਜ਼ਾਂ ਪਰ ਬਹੁਤ ਮਨ ਨੂੰ ਤਸੱਲੀ ਅੱਜ ਇੱਕ ਗੱਲ ਦੀ ਵੀ ਉਸ ਟਾਈਮ ਗੁਰੂ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ ਪੱਪੂ ਬਾਈ ਦੀ ਸੇਵਾ ਮਿਲੀ ਸਾਨੂੰ ਤੇ ਅਸੀਂ ਮਨ ਚ ਚਾਇਆ ਸੀ ਵੀ ਇਹਦੀ ਬੇਟੀ ਇੱਕ ਦਿਨ ਇਹਨੂੰ ਮਿਲੇ ਘੱਟੋ ਘੱਟ ਇਹਦੀ ਜਿਉਣ ਦੀ ਕੋਈ ਵਜ੍ਹਾ ਹੋਵੇ ਇਹਨੂੰ ਐ ਲੱਗੇ ਮੇਰਾ ਕੋਈ ਆਪਣਾ ਹੈਗਾ ਅੱਜ ਵੀ ਤਾਂ ਉਹ ਆਪਣੀ ਧੀ ਇਹਦੀ ਆਪਣੇ ਪੁੱਤਰਾਂ ਦੇ ਨਾਲ ਆਪਣੇ ਪਤੀ ਦੇ ਨਾਲ ਆਪਣੇ ਸਹੁਰੇ ਦੇ ਨਾਲ ਇੱਥੇ ਆ ਖੜੀ ਹੋਈ ਅੱਜ ਸਾਡੇ ਘਰ ਸੁਪਨਿਆਂ ਦੇ ਘਰ ਸਵੇਰ ਦੇ ਆਏ ਹੋਏ ਨੇ ਉਹੀ ਗੱਲ ਪੱਪੂ ਬਾਈ ਨੇ ਤਾਂ ਚਿਹਰਾ ਹੀ ਨਹੀਂ ਦੇਖਿਆ ਸੀ ਕਦੇ ਪੱਪੂ ਬਾਈ ਨੂੰ ਤਾਂ ਨਾਮ ਵੀ ਨਹੀਂ ਪਤਾ ਸੀ ਆਪਣੀ ਬੇਟੀ ਦਾ ਮੇਰੀ ਦਾ ਨਾਮ ਕੀ ਆ ਚਲ ਇਹਨਾਂ ਨੂੰ ਕਹਾਂ ਫੇ ਮਿਲ ਕੇ ਜਾਏ ਮਿਲ ਕੇ ਜਾਵਾਂਗੇ ਮੈਂ ਉਸ ਤੋਂ ਪਹਿਲਾਂ ਫੀਲ ਕੋਲ ਜਾਂਦ ਪਾਪਾ ਕੀ ਜੀ ਮਤਲਬ ਕਿ ਤੁਹਾਨੂੰ ਅੱਖੀਂ ਨਾ ਮੁੱਕ ਕੇ ਬੈਠੇ ਦੇਖਾਂ ਜੀ ਮੈਨੂੰ ਪਤਾ ਹੋ ਜਾਏ ਮੇਰੇ ਪਾਪਾ ਨੇ ਉਹ ਵੀ ਅੱਛਾ ਤੁਸੀਂ ਦੇਖਿਆ ਇਹਨੂੰ ਅੱਖੀਂ ਹਾਂ ਜੀ ਦੇਖਿਆ ਜੀ ਤੁਸੀਂ ਰੈਸਕਿਊ ਕੀਤਾ ਨਾ ਉਸੇ ਹਾਲ ਗ੍ਰਿਜ ਵਿੱਚ ਮੈਂ ਉਹਨੂੰ ਬਹੁਤ ਵਾਰੀ ਬਹੁਤ ਵਾਰ ਦੇਖਿਆ ਉੱਥੇ ਅੱਖੀਂ ਦੇਖਿਆ ਮੈਂ ਪਰ ਮੈਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਹਰ ਵੀਰਵਾਰ ਜਾਣਾ ਹੀ ਜਾਣਾ ਬਾਬਾ ਜੀ ਹਜੇ ਤੱਕ ਜਾਣਾ ਜਦੋਂ ਦਾ ਵਿਆਹ ਹੋਇਆ ਹਾਂ ਜੀ ਕਿਹੜੇ ਸਾਲ ਵਿੱਚ ਵਿਆਹ ਹੋਇਆ ਸੀ ਮੇਰਾ 2013 ਚ ਹੋਇਆ ਪਰ ਮੇਰੇ ਮਿਆਰੀਸ ਤੋਂ ਪਹਿਲਾਂ ਦੇ ਜਾਣਦੀ ਮੇਰੇ ਹਸਬੰਦ ਇਹਨਾਂ ਨੂੰ ਤਾਂ 15 ਸਾਲ ਹੋ ਗਏ ਪਾਪਾ ਜੀ ਤੁਸੀਂ ਦੇਖਦੇ ਹੁੰਦੇ ਸੀ ਉਦੋਂ ਇੱਥੇ ਇਹਨਾਂ ਨੇ ਵੀ ਦੇਖਿਆ ਹਾਂ ਜੀ ਲੰਗਰ ਹਾਲ ਦੇ ਵਿੱਚ ਹੀ ਬੈਠੇ ਹਾਂ ਹਾਂ ਉੱਥੇ ਗੁੰਡੇ ਦੇ ਬੈਠੇ ਸੀ ਮੈਂ ਅੱਛੀ ਦੇਖਿਆ ਹਰ ਵੀਰਵਾਰ ਦੇਖਦੀ ਹੁੰਦੀ ਸੀ ਬਸ ਉਸੇ ਗੱਲ ਦਾ ਦਿਮਾਗ ਤੇ ਅੰਦਰ ਇੱਕ ਕਾਸ਼ ਉਹ ਤੋਂ ਪਤਾ ਲੱਗਦੀ ਹੁੰਦਾ ਨਾ ਚ ਰੱਬਾ ਬਾਬਾ ਫਰੀਦ ਜੀ ਨੇ ਤੇਰੀ ਸੁਣ ਲਈ ਸੋਚ ਕੇ ਦੇਖ ਤੀਏ ਹਾਂਜੀ ਮੈਂ ਬਹੁਤ ਮੰਦੀ ਹਾਂ ਵਾਹ ਰੱਬ ਹਰ ਵੀਰਵਾਰ ਮੱਥਾ ਟੇਕਣ ਜਾਂਦੀ ਸੀ ਭੈਣ ਬਾਬੇ ਫਰੀਦ ਜੀ ਦੇ ਤੇ ਹਰ ਵੀਰਵਾਰ ਆਪਣੇ ਬਾਪ ਨੂੰ ਉੱਥੇ ਬੈਠਿਆਂ ਦੇਖਦੀ ਸੀ ਉੱਥੇ ਲੰਗਰ ਦੇ ਵਿੱਚ ਤੇ ਉਹ ਆਪਣੇ ਬਾਪ ਨੂੰ ਦੇਖਦੀ ਸੀ ਉਹਨੂੰ ਕੀ ਪਤਾ ਸੀ ਮੇਰਾ ਬਾਪ ਆਏ ਉਹਨੂੰ ਕੀ ਪਤਾ ਸੀ ਵੀ ਇੱਕ ਦਿਨ ਇਹ ਮੈਨੂੰ ਪਤਾ ਲੱਗੂ ਵੀ ਮੇਰਾ ਪਿਓ ਬੈਠਾ ਸੀ ਉੱਥੇ ਉਹ ਮਨਪ੍ਰੀਤ ਜਿਹੜੀ ਆਪਣੇ ਰੱਬ ਨੂੰ ਮੰਨ ਜਾਂਦੀ ਸੀ ਉੱਥੇ ਨੂੰ ਹਰ ਰੋਜ਼ ਹਰ ਵੀਰਵਾਰ ਨੂੰ ਦਾ ਬਾਪ ਮਿਲਦਾ ਸੀ ਤੇ ਅੱਜ 30 ਸਾਲਾਂ ਬਾਅਦ ਇਹ ਗੱਲ ਦਾ ਖਲਾਸਾ ਹੁੰਦਾ ਵੀ ਉਹ ਮੇਰਾ ਬਾਪ ਹੀ ਸੀ ਜਿਹੜਾ ਉੱਥੇ ਬੈਠਾ ਹੁੰਦਾ ਦੇਖੋ ਕੁਦਰਤ ਦੇ ਰੰਗ ਹੈ ਕਰਮਾਂ ਦੀ ਖੇਡ ਹੈ ਅੱਜ ਦਾ ਇਨਸਾਨ ਕਿੰਨੀ ਸਪੀਡ ਨਾਲ ਭੱਜ ਰਿਹਾ ਕਿੰਨੀਆਂ ਇੱਧਰੋਂ ਉੱਧਰੋਂ ਹੱਥ ਪੱਲੇ ਮਾਰਦਾ ਕੋਸ਼ਿਸ਼ਾਂ ਕਰਦਾ ਮਰੀਆਂ ਵੱਡੀਆਂ ਵੱਡੀਆਂ ਕੋਠੀਆਂ ਵੱਡੇ ਵੱਡੇ ਕਾਰਖਾਨੇ ਵੱਡੀਆਂ ਵੱਡੀਆਂ ਕਾਰਾਂ ਔਰ ਦੇਖੋ ਕਿਤੇ ਨਾ ਕਿਤੇ ਜਜ਼ਬਾਤ ਕਿਤੇ ਨਾ ਕਿਤੇ ਰਿਸ਼ਤੇ ਕਿਤੇ ਨਾ ਕਿਤੇ ਉਹ ਉੱਪਰ ਵਾਲਾ ਆਪਣੀ ਖੇਡ ਆ ਜਿਹੜੀ ਉਹ ਖੇਡਦਾ ਅਸੀਂ ਕੱਟ ਪੁਤਲੀਆਂ ਵਾਂ ਜਿਵੇਂ ਉਹ ਨੱਚਾਈ ਜਾਂਦਾ ਅਸੀਂ ਨੱਚੀ ਜਾਂਦੇ ਆ ਪਰ ਅਸੀਂ ਬਹਿਮ ਕਰ ਜਾਂਦੇ ਕਈ ਵਾਰੀ ਵੀ ਅਸੀਂ ਵੀ ਕਰ ਰਹੇ ਹਾਂ ਸਾਰਾ ਕੁਝ ਕਿਸੇ ਬਹਿਮ ਨਾ ਕਰੋ ਦੇਖੋ ਇਹਨਾਂ ਦੀ ਜ਼ਿੰਦਗੀ ਚ ਕਿੱਡੀ ਵੱਡੀ ਅੱਜ ਤਵਰੀਲੀ ਆ ਗਈ ਅੱਜ ਉਹ ਭੈਣ ਆਪਣੇ ਬਾਪ ਨੂੰ ਮਿਲ ਕੇ ਆਪਣੇ ਪਿਤਾ ਜੀ ਨੂੰ ਮਿਲ ਕੇ ਜਾ ਰਹੀ ਹੈ ਜਿਨ੍ਹਾਂ ਨੇ ਮਤਲਬ ਉਹਨੇ ਕਦੇ ਸੁਪਨੇ ਚ ਵੀ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਹੋਊਗਾ ਇਹ ਹਾਲਾਂਕਿ ਉੱਥੇ ਰੋਜ਼ ਉਹਨੂੰ ਮਿਲਦੇ ਦੇ ਹਰ ਵੀਰਵਾਰ ਜਦੋਂ ਅੱਜ ਤੋਂ 30 35 ਸਾਲ ਪਹਿਲਾਂ ਕੋਟੀਆਂ ਕਿਹੜੀਆਂ ਹੁੰਦੀਆਂ ਸੀ ਕੰਮ ਬੜਾ ਮਮੀ ਡੈਡੀ ਟੀਚਰ ਸੀ ਦੋਨੋਂ ਤਾਂ ਕੋਠੀ ਸੀ ਐ ਡਿਪਟੀ ਤੇ ਉਹ ਇਹਦੀ ਸਾਕੀ ਭੈਣ ਨੇ ਕੋਠੀ ਬੈਠੀ